ਇਹ ਪਿੰਡ ਹਰਸਾ ਵੇਲੇ 'ਚ ਘੁੰਮ ਰਹੇ ਜੀ, ਸੈਂਸੋਵਾਲ ਦੇ, ਪੱਤੀ ਦੋਲਚੀ ਦੇ ਸਾਰੇ ਨੌਜਵਾਨ ਜਿਹੜੇ ਆਏ ਹੋਏ ਇੱਥੇ, ਨੁਕਸਾਨ ਦੇਖ ਰਹੇ ਵੀ ਕਿੰਨਾ ਕੁ ਜਿਹੜਾ ਹੋਇਆ ਇੱਥੇ। ਇੱਥੇ ਜਿਹੜਾ ਪਾਣੀ ਆ ਬਹੁਤ ਜ਼ਿਆਦਾ ਸੀ ਪਹਿਲਾਂ, ਹੁਣ ਥੋੜ੍ਹਾ ਪਾਣੀ ਘਟਿਆ, ਤਾਂ ਕਰਕੇ ਇਹ ਨੁਕਸਾਨ ਦੇਖਣ ਦੇ ਲਈ ਪਹੁੰਚੇ ਇੱਥੇ ਸਾਰੇ ਜੀ। ਸਤਿ ਸ਼੍ਰੀ ਅਕਾਲ ਜੀ। ਆ ਹਰਸਾ ਬੇਲੇ ਦੇ ਵਿੱਚ ਹੀ ਹਲੇ ਤੱਕ ਆਪਾਂ। ਪਹਿਲਾਂ ਤੁਹਾਨੂੰ ਆਹ ਤਸਵੀਰ ਦਿਖਾਣੀ ਵੀ ਤੁਸੀਂ ਆਪ ਹੀ ਪਹਿਲਾਂ ਦੇਖ ਲਿਓ ਵੀ ਇਹ ਕੀ ਆ। ਦਿਖਾਇਓ ਮਾੜਾ ਜਿਹਾ ਜੀ। ਆਹ ਦਰਿਆ ਚੱਲਦਾ ਤੁਹਾਨੂੰ ਦਿਸਦਾ ਹੋਣਾ ਵੀ ਦਰਿਆ ਚੱਲਦਾ, ਅੱਗੇ ਨੂੰ ਹੋ ਕੇ ਦਿਖਾ ਦਿਓ। ਆਹ ਦਰਿਆ ਚੱਲਦਾ ਤੁਹਾਨੂੰ ਦਿਸਦਾ ਹੋਣਾ ਵੀ ਇਹ ਤਾਂ ਦਰਿਆ ਦੀ ਜਗ੍ਹਾ ਹੈ, ਪਰ ਇਹ ਦਰਿਆ ਦੀ ਜਗ੍ਹਾ ਨਹੀਂ ਹੈਗੀ। ਇਹ ਬਹਿੰਦੜ ਜ਼ਮੀਨ ਸੀ ਭਾਈ ਗੁਰਪ੍ਰੀਤ ਸਿੰਘ ਉਹਨਾਂ ਦੀ, ਇਹਨਾਂ ਦੀ ਜ਼ਮੀਨ ਸੀਗੀ ਬਹਿੰਦੜ, ਜਿਨ੍ਹਾਂ ਨੇ ਇੱਥੇ ਪੂਰੀ ਜ਼ਮੀਨ ਆਪਣੀ ਬਣਾ ਕੇ, ਸਵਾਰ ਕੇ ਤੇ ਸਫੈਦੇ ਲਾਏ ਸੀ ਇੱਥੇ। ਉਹ ਤੋਂ ਬਾਅਦ ਹਾਲਾਤ ਇਹ ਬਣੇ, ਜਦੋਂ 2025 ਦਾ ਹੜ੍ਹ ਆਇਆ, ਆਹ ਮੈਨ ਮੇਡ ਹੜ੍ਹ ਕਹਿੰਦੇ ਜਿਹਨੂੰ, ਇਹਦਾ ਨਾਂ ਰੱਖਤਾ ਮੈਨ ਮੇਡ ਹੜ੍ਹ, ਕੁਦਰਤੀ ਆਫਤ ਨਹੀਂ ਹੈ। ਜਦੋਂ ਇਹ ਪਾਣੀ ਮਾਰਿਆ ਬੰਨ੍ਹ ਕੇ, ਤਾਂ ਇਹ ਬਾਈ ਦੀ ਵੀ ਜ਼ਮੀਨ ਜਿਹੜੀ ਆ ਹੜ੍ਹ ਗਈ। ਕਿੰਨਾ ਖਰਚਾ ਹੋਇਆ ਸੀ, ਕੀ ਕੁਝ ਕੀਤਾ ਜੀ, ਇਹ ਤੋਂ ਪੁੱਛ ਲੈਂਦੇ ਆਪਾਂ। ਬਾਈ, ਸਹੀ ਸਹੀ ਦੱਸ ਦਿਓ, ਬਿਲਕੁਲ ਸੱਚ ਦੱਸਣਾ, ਆਪਾਂ ਝੂਠ ਤਾਂ ਬੋਲਣਾ ਹੀ ਨਹੀਂ ਹੈ, ਕਿਉਂਕਿ ਸੱਚ ਦੀ ਉਹ ਕੀਮਤ ਹੈ, ਸੱਚ ਹੀ ਖੜਦਾ। ਕਿੰਨੀ ਜ਼ਮੀਨ ਸੀਗੀ, ਕੀ ਕੁਝ ਹੋਇਆ, ਸਾਰਾ ਦੱਸ ਦੇ, ਕਾਹਦੀ ਭੇਟ ਚੜ੍ਹਿਆ, ਕੀ ਚੱਕਰ ਬਣਿਆ?
ਇੱਥੇ ਤਾਂ ਮੇਰੇ 3 ਕੁ ਕਿੱਲੇ ਹੜ੍ਹੇ ਜੀ।
ਹਾਂ ਜੀ।
3 ਕਿੱਲੇ, ਨਾਲੇ 2-4 ਕਿੱਲੇ ਛੱਡ ਕੇ ਉੱਧਰ ਹੜ੍ਹੇ। ਹਾਂਜੀ, ਇੱਥੇ ਤਾਂ ਲੱਗ ਗਿਆ 1.5-2 ਲੱਖ ਰੁਪਏ ਕਰਾਹੀ ਕਰਕੇ ਬੂਟੇ ਲਾਏ ਤੇ ਸਫੈਦੇ ਬਹੁਤ ਵਧੀਆ ਤੇ। ਅੱਛਾ। ਹੜ੍ਹ ਗਏ ਬਸ, ਆ ਕਨੈਲ ਕੇ ਬਚਿਆ ਵਾ ਜਿਹੜਾ ਕਨੈਲ ਇਹ ਵੀ ਖਰਾਬ ਹੀ ਹੈ, ਲੰਮੇ ਪੈ ਗਏ ਵੇ।
ਇਹ ਵੀ ਖਰਾਬ ਹੀ ਹੈ।
ਉੱਥੇ ਤੱਕ ਜ਼ਮੀਨ ਕਿੱਥੇ ਤੱਕ ਤੁਹਾਡੀ?
ਉਹ ਪਰੇ ਤੱਕ ਹੈ ਜੀ, ਜਿੱਥੋਂ
ਜਿੱਥੇ ਤਾਰ ਲੱਗੇ, ਉਹ ਤਾਰ ਦਿਖਾ ਦਿਓ ਜੀ।
ਲੱਗੀ ਵੀ ਉਹ ਪਰੇ ਹੈ।
ਹਾਂ, ਜ਼ੂਮ ਕਰਕੇ ਦਿਖਾ ਦਿਓ। ਆਹ ਤਾਰ ਜਿੱਥੇ ਤੱਕ ਤੁਹਾਨੂੰ ਦਿਸਦੀ ਨਾ ਜੀ, ਇੱਥੇ ਤੱਕ ਇਹਨਾਂ ਦੀ ਜ਼ਮੀਨ ਸੀ ਇਹ। ਉਹਦੇ ਵਿੱਚ ਜਿਹੜਾ ਦਰਿਆ ਜਿਹੜਾ ਬਣ ਗਿਆ, ਹੁਣ ਦਰਿਆ ਦੇ ਨਾਲ ਇਹਦੀ ਜ਼ਮੀਨ ਹੜ੍ਹ ਗਈ। ਆਹ ਸਫੈਦੇ ਕਿੰਨੇ ਕੁ ਖਰਚਾ ਕੀਤਾ ਸਫੈਦਿਆਂ ਤੇ?
ਸਫੈਦੇ 1.5-2 ਲੱਖ ਲੱਗੇ ਗਿਆ ਜੀ।
1.5-2 ਲੱਖ।
ਵਿੱਚ ਸਾਰਾ ਲਾ ਕੇ।
ਵਿੱਚ ਸਾਰਾ ਬਣਾ ਕੇ ਜ਼ਮੀਨ 1.5-2 ਲੱਖ ਰੁਪਏ ਲੱਗਿਆ ਜੀ। ਤੇ ਜਿੱਦਾਂ ਕਹਿੰਦੇ ਪਾਲਣੇ ਨੂੰ ਕਿੰਨੇ ਦਿਨ ਲੱਗ ਗਏ ਸੀ, ਕਿੰਨਾ ਕੁ ਟਾਈਮ ਲੱਗਿਆ?
ਸਾਲ ਕੁ ਦਾ ਹੋ ਗਏ, ਸਾਲ ਕੁ ਦੇ ਲਗਭਗ।
ਸਾਲ ਕੁ ਹੋਇਆ।
ਹਾਂਜੀ। ਜਿੱਦਾਂ ਵਧੀਆ ਬੂਟੇ ਚੱਲੇ ਵੇ ਤੇ।
ਵਧੀਆ ਚੱਲ ਗਏ ਸੀ ਨਾ ਬੂਟੇ। ਜਿੱਦਾਂ ਉਹ ਇੱਕ ਕਹਾਵਤ ਨਹੀਂ ਹੈਗੀ ਵੀ ਇਨਸਾਨ ਦਾ ਬੱਚਾ ਪਲਦਾ ਬੜੀ ਮੁਸ਼ਕਲ ਨਾਲ ਆ, ਜ਼ਾਇਆ ਹੋਣ ਨੂੰ 1 ਮਿੰਟ ਲੱਗਦਾ। ਇਹ ਕਹਾਵਤ ਕਿਸਾਨਾਂ ਵਾਸਤੇ ਇਹ ਬਣ ਗਈ ਕਿ ਫਸਲ ਪਾਲਣੇ ਨੂੰ ਤਾਂ ਥੋੜ੍ਹੇ 5-6 ਮਹੀਨੇ ਲੱਗ ਜਾਂਦੇ, ਪਰ ਜ਼ਾਇਆ ਜਦੋਂ ਹੁੰਦੀ ਹੈ ਅਗਸਤ ਮਹੀਨੇ ਦੇ ਵਿੱਚ 1 ਸੈਕਿੰਡ 'ਚ ਐਂ ਕਰ ਦਿੰਦੀ BBMB। ਜਿੱਥੇ ਪੂਰੇ ਲੋਕ, ਪੂਰੀ ਦੁਨੀਆ, ਦੁਨੀਆ ਮਤਲਬ ਪੂਰੇ ਭਾਰਤ ਦੀ ਆਪਾਂ ਕਹਿ ਦਈਏ, 15 ਅਗਸਤ ਮਨਾਉਂਦੀ ਨਾ ਵੀ ਆ 15 ਅਗਸਤ ਆ ਗਈ। ਜਦੋਂ 15 ਅਗਸਤ ਚੜ੍ਹਦੀ, ਸਰਪੰਚ ਸਾਹਿਬ ਨੂੰ ਪੁੱਛਣਾ, ਜਦ 15 ਅਗਸਤ ਚੜ੍ਹਦੀ ਕਿੰਨੀ ਕੁ ਖੁਸ਼ੀ ਹੁੰਦੀ ਵੀ ਆਜ਼ਾਦੀ ਦੀ ਜਾਂ ਫਿਰ ਬਰਬਾਦੀ ਦੀ?
ਨਹੀਂ, ਖੁਸ਼ੀ ਜਿੱਦਾਂ ਪਿਛਲੀ ਵਾਰੀ ਨਹੀਂ, ਪੂਰੇ 15 ਅਗਸਤ ਨੂੰ ਪਾਣੀ ਛੱਡਿਆ, ਨਾ 14 ਨੂੰ, ਨਾ 16 ਨੂੰ। ਠੀਕ ਹੈ ਜੀ, ਇਹ ਵੀ ਕੋਈ ਮੰਨਣਾ ਚਾਹ ਨਾ ਮੰਨਣਾ, ਇਹ ਵੀ ਉਹਨਾਂ ਦਾ ਕੋਈ ਇਸ਼ਾਰਾ ਤਾ ਦਿੱਲੀ ਦਾ। ਦੁਬਾਰਾ ਫੇਰ ਜਦ 15 ਅਗਸਤ ਆਈ ਹੈ, ਮੁੜ ਕੇ ਫੇਰ ਸਾਡਾ ਦਿਲ ਲਾਪਿਆ ਪਤਾ ਵੀ ਐਤਕੀਂ ਫੇਰ ਮਾਰ ਮਾਰੂਗੇ। ਠੀਕ ਹੈ ਜੀ, ਜ਼ਮੀਨਾਂ ਵਿੱਚ ਸਾਨੂੰ ਇੱਕ ਸਾਲ ਮਿਲ ਗਿਆ, 24 ਮਿਲ ਗਿਆ, ਚਲੋ ਇਹ ਨਹੀਂ ਸੋਚਿਆ ਸਾਡੇ ਵੀ ਜ਼ਮੀਨਾਂ ਜਿੰਨਾਂ ਨੇ ਖੜੀਆਂ ਵੀ ਚਲੋ ਜ਼ਮੀਨਾਂ ਬਣਾ ਲੈਂਦੇ, ਲੱਖਾਂ ਰੁਪਏ ਖਰਚਾ ਕਰਤਾ। ਸ਼ਾਇਦ ਮੈਨੂੰ ਲੱਗਦਾ ਸਰਕਾਰ ਇਹੀ ਦੇਖਦੀ ਰਹੀ ਵੀ ਕਦ ਕੁ ਜ਼ਮੀਨਾਂ ਬਣਾਉਂਦੇ ਆ, ਕਦ ਮੁੜਕਾ ਇਹਨਾਂ ਨੂੰ ਮਾਰ ਮਾਰੀਏ। ਜ਼ਮੀਨਾਂ ਬਣਾਣੇ ਹੀ ਦੇਰ ਤੀ, ਮੁੜਕਾ ਫੇਰ ਇਹ ਦੁਬਾਰਾ ਪਾਣੀ ਛੱਡਿਆ ਗਿਆ। ਐਤਕੀਂ ਇਹ 15 ਅਗਸਤ ਨੂੰ ਨਹੀਂ ਛੱਡਿਆ ਹੀ ਨਹੀਂ। ਠੀਕ ਹੈ ਜੀ, ਐਤਕੀਂ 20 ਨੂੰ ਛੱਡਤਾ, ਇਹ 5 ਦਿਨ ਹੀ ਨਹੀਂ ਦਿੱਤੇ ਹੈ।
20 ਨੂੰ ਛੱਡਤਾ।
ਪਰ ਹਰੇਕ ਸਾਲ ਜੇ ਸਾਨੂੰ ਆਹੀ ਦਿੱਕਤ ਰਹੇ, ਜਦ ਵੀ ਡੈਮ ਬਣੇ ਆ, ਡੈਮਾਂ ਦੀ ਫਸਟ ਆਪਸ਼ਨ ਤੀ ਵੀ ਜਿਹੜੇ ਪਾਣੀ ਆਉਂਦੇ ਤੇ ਪਿੰਡ ਪਾਣੀ 'ਚ ਡੁੱਬਦੇ, ਇਹਨਾਂ ਨੂੰ ਬਚਾਇਆ ਜਾਵੇ। ਸੈਕੰਡ ਜਿਹੜੀ ਬਿਜਲੀ ਤੀ, ਕਦੇ ਵੀ ਤੁਸੀਂ ਦੇਖ ਲਿਓ, ਜਿਹੜੀ ਬਿਜਲੀ ਹੈ ਉਹ ਸੈਕੰਡ ਹੈ, ਪਹਿਲਾਂ ਇਹ ਤਾਂ ਵੀ ਪਾਣੀ ਤੇ ਬਚਾਇਆ ਜਾਵੇ। ਪਰ ਸਾਨੂੰ ਇਹ ਹੈ ਵੀ ਸਾਨੂੰ ਪਾਣੀ 'ਚ ਡੁਬੋਣ ਵਾਸਤੇ ਇਹ ਡੈਮ ਬਣੇ ਆ। ਇਹ ਹੋਰ ਇਹਨਾਂ ਡੈਮਾਂ ਦਾ ਇਹਨਾਂ ਦਾ ਕੋਈ ਮਤਲਬ ਨਹੀਂ ਹੈ ਸੂਬੇ ਨੂੰ, ਪੰਜਾਬ ਨੂੰ ਖਾਸ ਕਰਕੇ। ਇਹ ਪੰਜਾਬ ਨੂੰ ਡੁਬੋਣ ਵਾਸਤੇ ਡੈਮ ਕੰਮ ਆਉਂਦੇ ਆ। ਬਿਜਲੀ ਹੈ ਥੋੜ੍ਹੀ ਬਹੁਤੀ ਇਲਾਕੇ 'ਚ ਮਿਲਦੀ ਹੈ, ਬਾਕੀ ਤਾਂ ਥਰਮਲ ਪਲਾਂਟ ਤੇ ਚੱਲਦੇ ਆ, ਕੋਲਾ ਆਉਂਦਾ ਯੂਪੀ ਤੇ ਬਿਹਾਰ ਤੇ, ਉਹੀ ਕੋਲਾ ਕਰਕੇ ਬਿਜਲੀ ਸਾਨੂੰ ਨਹੀਂ ਮਿਲ ਰਹੀ, ਪਾਣੀ ਸਾਨੂੰ ਨਹੀਂ ਮਿਲ ਰਿਹਾ। ਸਾਨੂੰ ਆਫਤਾਂ ਦਾ ਪਾਣੀ ਮਿਲਿਆ, ਲੋੜਾਂ ਦਾ ਪਾਣੀ ਕਦੇ ਨਹੀਂ ਸਾਨੂੰ ਕਦੇ ਨਹੀਂ ਮਿਲਿਆ ਜੀ।
ਲੋੜਾਂ ਦਾ ਪਾਣੀ ਪੰਜਾਬ ਨੂੰ ਕਦੇ ਨਹੀਂ ਆ ਜਿੱਦਾਂ 15 ਅਗਸਤ ਨੂੰ ਜਿੱਦਾਂ ਸਾਰੇ ਖੁਸ਼ੀ ਮਨਾਉਂਦੇ, ਤੁਸੀਂ ਡਰ ਜਾਂਦੇ ਹੋ ਉਜਾੜਾ ਹੋਣਾ ਫਿਰ?
ਨਹੀਂ, ਖੁਸ਼ੀ ਤਾਂ ਜੀ, ਖੁਸ਼ੀ ਤਾਂ ਅਸੀਂ ਤਾਂ ਕਦੇ ਵੈਸੇ ਮਨਾਈ ਵੀ ਨਹੀਂ ਹੈ ਨਹੀਂ। ਖੁਸ਼ੀ ਦੀ ਗੱਲ ਤਾਂ ਇਹ ਹੈ ਵੀ ਜੇ ਅੱਜ ਦਾ ਦਿਨ ਜੋ ਅਸੀਂ ਖੜ੍ਹੇ ਹੈ, ਅੱਜ ਸਾਡੇ ਤਾਂ ਚਾਰ ਜੀਅ ਜਾਂਦੇ ਲੱਗਣ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਉੱਦਣ ਨੂੰ ਸ਼ਰਾਬਾਂ ਪੀ ਕੇ ਜਸ਼ਨ ਮਨਾਉਣ ਜਾਂ ਕੋਈ ਨਾਅਰੇ ਲਾਉਣ ਜਾਂ ਕੁਛ ਕਰਨ, ਇਹ ਸਾਨੂੰ ਨਹੀਂ ਸਮਝ ਆਉਂਦਾ ਕਾਹਦੀ ਖੁਸ਼ੀ ਹੈ, ਕਾਹਦੀ ਨਹੀਂ। 20 ਲੱਖ ਲੋਕ ਜਿਹੜੇ ਪੰਜਾਬ ਦੇ ਟੋਟੇ ਹੋਏ, ਠੀਕ ਹੈ ਜੀ, ਪੌਣਾ ਹਿੱਸਾ ਪੰਜਾਬ ਪਾਕਿਸਤਾਨ 'ਚ ਛੱਡਤਾ। 20 ਲੱਖ ਦੇ ਲੋਕ, ਧੀਆਂ ਆਪਣੀਆਂ, ਨੌਜਵਾਨ ਕੁੜੀਆਂ ਆਪਣੇ ਹੱਥੀਂ ਵੱਢਣੀਆਂ ਪਈਆਂ, ਆਪਣੇ ਹੱਥੀਂ ਖੂਹਾਂ ਵਿੱਚ ਸਿੱਟਣੀਆਂ ਪਈਆਂ। ਠੀਕ ਹੈ ਜੀ, ਸਾਨੂੰ ਤਾਂ ਸਾਰੀ ਇਹੀ ਨਹੀਂ ਸਮਝ ਆਉਂਦੀ ਵੀ ਅੱਜ ਤੱਕ ਇਹ ਜਸ਼ਨ ਕਿਸ ਚੀਜ਼ ਦਾ ਮਨਾਇਆ ਜਾ ਰਿਹਾ, ਕਾਹਦਾ ਮਨਾਇਆ ਜਾ ਰਿਹਾ।
ਉਹ ਤਾਂ ਆਪਣੀ ਜਗ੍ਹਾ ਸਹੀ ਹੈ। ਅੱਜ ਵੀ 15 ਅਗਸਤ ਨੂੰ ਤੁਹਾਨੂੰ ਉਜਾੜਿਆ ਜਾਂਦਾ ਪੰਜਾਬ ਨੂੰ, ਤਾਂ ਜਦੋਂ ਅਗਸਤ ਆਉਂਦਾ ਪੰਜਾਬ ਵਾਸਤੇ ਉਜਾੜਾ ਸ਼ੁਰੂ ਹੋ ਜਾਂਦਾ। ਹੁਣ ਵੀ ਹੁੰਦਾ ਹੈ, ਹਟਦਾ ਪੰਜਾਬ ਕਿ ਨਹੀਂ ਹਟਦਾ, ਦੱਸ ਦਿਓ।
ਨਹੀਂ, ਇੱਕ ਹੈ ਵੀ ਜਮਨਾ ਪਾਰ ਵਾਲਿਆਂ ਨੂੰ ਬਿਨਾਂ ਚੀਚੀ ਉਂਗਲੀ ਵਢਾਏ ਤੇ ਉਹਨਾਂ ਨੂੰ ਉਹ ਮਨਾਉਣੀ ਚਾਹੀਦੀ ਵੀ ਜਿਹੜੇ ਪੰਜਾਬ ਵਾਲੇ ਹੈ। ਪੰਜਾਬ ਵਾਲਿਆਂ ਨੂੰ ਖਾਸ ਕਰਕੇ 15 ਅਗਸਤ ਦੀ ਕੋਈ ਖੁਸ਼ੀ ਨਹੀਂ ਹੈ। ਉੱਪਰ ਤੇ ਸਾਡੇ ਨਾਲ ਹੋਰ ਇਤਿਹਾਸ ਜੋੜੇ ਹੈ। ਹੁਣ ਸਾਡੇ ਜਦੇ ਹੱਥਾਂ ਤੇ ਆ ਜਾਂਦਾ 19, 23, 25। ਹਾਂ। ਅੱਗੇ ਮੈਂ ਕਹਿੰਦਾ 26, 27, 28 ਵੀ ਜਿਸ ਮੇਰੇ ਹਾਲਾਤ ਲੱਗਦੇ ਹੈ ਵੀ ਨਹੀਂ, ਹੁਣ ਹਟਣਾ ਤਾਂ ਹੈ ਨਹੀਂ ਹੈ। ਜਦੋਂ ਤੱਕ ਇਹਨਾਂ ਖਿਲਾਫ ਤਿੱਖਾ ਸੰਘਰਸ਼ ਹੋਗਾ, ਦਿੱਲੀ ਦੇ ਖਿਲਾਫ ਖਾਸ ਕਰਕੇ, ਪੰਜਾਬ ਆਪਣਾ ਹਿੱਸੇਦਾਰੀ ਨਹੀਂ ਲੈਂਦਾ, ਤੇ ਜਦੋਂ ਤੱਕ ਕੋਈ ਨਹੀਂ ਹਟਣਾ ਨਹੀਂ ਹੈ। ਇਹ ਇਤਿਹਾਸ ਨਾਲ ਦੀ ਨਾਲ ਜੁੜੀ ਜਾਣਾ ਹੈ ਅਗਸਤ ਵਾਲਾ।
ਹਾਂ, ਬੰਨ੍ਹ ਬਣਾਏ ਗਏ ਸੀ ਪੰਜਾਬ ਨੂੰ ਬਚਾਉਣ ਲਈ, ਬੰਨ੍ਹ ਬਣਾਏ ਗਏ ਸੀ ਸਿੰਚਾਈ ਲਈ, ਵੀ ਸਾਰਿਆਂ ਨੂੰ ਵੰਡ ਕੇ ਪਾਣੀ ਸਿੰਚਾਈ ਲਈ ਵੀ ਦੇਣਾ ਪੰਜਾਬ ਨੂੰ, ਬਿਜਲੀ ਦੇਣੀ, ਦਿੱਤਾ ਕੀ ਜਾ ਰਿਹਾ ਤੁਹਾਨੂੰ?
ਭਾਈ, ਪੰਜਾਬ ਨੂੰ ਕੋਈ ਪਾਣੀ ਨਹੀਂ ਦਿੱਤਾ ਜਾਂਦਾ। ਆਹ ਤੁਸੀਂ ਪੁਰਾਣੀਆਂ ਵੀਡੀਓ ਚੱਕ ਲਓ, ਅੱਜ ਰਾਜਸਥਾਨ ਪਾਣੀ ਮੰਗ ਰਿਹਾ ਸੀ, ਅੱਜ ਸਾਰਾ ਬੰਦ। ਹਰਿਆਣੇ ਦੀ ਜਿਹੜੀ ਫੀਡਰ ਹੈ ਉਹ ਬੰਦ ਹੈ, ਰਾਜਸਥਾਨ ਵਾਲੀ ਫੀਡਰ ਬੰਦ ਹੈ। ਇਹ ਸਿਰਫ ਇੱਕ ਦਿਖਾਵਾ ਹੈ ਕਿ ਬੰਨ੍ਹ ਪੰਜਾਬ ਵਾਸਤੇ, ਕੋਈ ਪੰਜਾਬ ਵਾਸਤੇ ਬੰਨ੍ਹ ਨਹੀਂ ਹੈਗਾ ਜੀ। ਸਭ ਕੁਝ ਜੋ ਹੈ ਇਹ ਨੁਕਸਾਨ ਵਾਸਤੇ ਬਣਾਇਆ ਜਾਂਦਾ ਪੰਜਾਬ ਦੇ ਵਾਸਤੇ। ਪੰਜਾਬ ਦੇ 47 'ਚ ਵੀ ਪੰਜਾਬ ਨਾਲ ਇਹੀ ਹੋਇਆ ਤੇ 47 ਜਦੋਂ ਤੋਂ, 47 ਤੋਂ ਨਹੀਂ, ਜਦੋਂ ਤੋਂ ਸਾਡਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਿਆ, ਉਦੋਂ ਤੋਂ ਸਾਡੇ ਨਾਲ ਇਹੀ ਕੁੱਤਖਾਨਾ ਹੁੰਦਾ। ਹੁਣ ਕਈਆਂ ਸਾਡੇ ਭਰਾਵਾਂ ਦੇ ਵਿੱਚ ਪਾੜ ਪਾਤਾ ਕਿ ਜੀ ਇਹ ਸਿੱਖ ਹੈ, ਇਹ ਫਲਾਨੇ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਨਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਦੋਂ ਵੀ ਸਾਡਾ ਸਿੱਖ ਭਾਈਚਾਰਾ 2% ਸੀ। ਸਾਡਾ ਜਿਹੜਾ ਗ੍ਰਹਿ ਮੰਤਰੀ ਸੀ, ਸਾਡਾ ਹਿੰਦੂ ਭਾਈ ਸੀਗਾ, ਜਿਹੜਾ ਸਾਡਾ ਰਕਸ਼ਾ ਮੰਤਰੀ ਸੀ, ਉਸ ਟਾਈਮ ਮੁਸਲਮਾਨ ਭਾਈ ਸੀ। ਸਾਡੇ 'ਚ ਕੋਈ ਜਾਤਾਂ ਪਾਤਾਂ ਦੀਆਂ ਵੰਡੀਆਂ ਨਹੀਂ ਸੀਗੀਆਂ।
ਸਾਡੇ ਤਾਂ ਹੈ ਹੀ ਨਹੀਂ ਮਹਾਰਾਜ, ਸਾਡਾ ਸਭ ਤੋਂ ਜਿਹੜਾ ਪਵਿੱਤਰ ਸਥਾਨ ਹੈ ਸਾਡਾ ਸਭ ਤੋਂ, ਜਿਹਨੂੰ ਆਪਾਂ ਜਾਂਦੇ ਆ ਦਰਬਾਰ ਸਾਹਿਬ, ਹਰਮੰਦਰ ਸਾਹਿਬ, ਉਹ ਤਾਂ ਸਾਡੇ ਮੁਸਲਮਾਨ ਤੋਂ ਨਹੀਂ, ਸੰਤ ਮੀਆਂ ਮੀਰ ਜੀ ਨੇ ਰੱਖੀ ਸੀਗੀ, ਉਹ ਤਾਂ ਮੀਆਂ ਮੀਰ ਜੀ ਤੋਂ ਰਖਾਈ, ਮੁਸਲਮਾਨ ਤੋਂ।
ਲੇਕਿਨ ਭਾਜੀ
ਸਾਡੇ ਤਾਂ ਵੰਡੀਆਂ ਪਹਿਲਾਂ ਹੀ ਨਹੀਂ ਹੈਗੀਆਂ।
ਭਾਜੀ, ਰਾਜਨੀਤਿਕ ਬੰਦਿਆਂ ਨੇ ਸਾਡੀਆਂ ਵੰਡੀਆਂ ਪਾਤੀਆਂ। ਮੈਂ ਤਾਂ ਕਈ ਵਾਰ ਪਤਾਲਪੁਰੀ ਸਾਹਿਬ ਜਾਂਦਾ ਹੁੰਦਾ, ਜਿਹੜੇ ਮੇਰੇ ਵੀਰ ਹੁੰਦੇ, ਮੈਂ ਆ ਕੇ ਇਕੱਠੇ ਕਰਕੇ ਉੱਥੇ ਖੜਾਣਾ ਉਹਨਾਂ ਪੁਲ ਤੇ ਵੀ ਆਹ ਪਏ ਸਾਰੇ ਯਾਰ, ਦੇਖ ਲਓ।
ਆਹ ਦੇਖ ਲਓ ਸਾਰੇ।
ਇੱਥੇ ਸਭ ਕੁਛ।
ਆਹ ਦਿਖਾ ਦੇ ਬਾਈ, ਮਾੜੇ ਜਿਹੇ ਅੱਗੇ ਬੰਦੇ ਆ ਕੇ, ਆ ਦਿਖਾ ਦਿਓ ਭਾਈ। ਆਹ ਬੰਦੇ
ਬਾਕੀ ਵੀਰੇ, ਸਾਰੇ। ਤੁਹਾਨੂੰ ਇੱਕ ਗੱਲ ਕਹਿਣਾ ਵੀ ਸੈਂਸੋਵਾਲ ਤੋਂ ਮਹਿਣ ਜਾਣਾ ਨਾ, ਸਿਰਫ 4 ਕਿਲੋਮੀਟਰ ਬਣਦਾ ਹੈਗਾ, ਇੰਨਾ ਕੁ ਬਣਦਾ ਨਾ, 4 ਕਿਲੋਮੀਟਰ ਬਣਦਾ ਹੋਣਾ। ਇੱਕ ਪਿੰਡ ਆ ਛੋਟਾ ਜਿਹਾ ਵਿੱਚ ਪੱਤੀ ਦੁਲਚੀ, ਤੇ ਲੇਕਿਨ ਛੇ ਦਰਿਆ ਇਹਦੇ ਵਿੱਚ।
ਅੱਛਾ ਜੀ।
ਇਸ ਟਾਈਮ ਛੇ ਦਰਿਆ ਹੈ। ਇਹ ਤੋਂ ਇੱਕ ਅੱਗੇ, ਦੋ, ਤਿੰਨ ਤੁਸੀਂ ਟੱਪ ਲਏ, ਇੱਕ ਉਹਦੇ ਅੱਗੇ ਜਾ ਕੇ ਜੀ। ਵੱਡਾ ਛੇ ਦਰਿਆ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ? ਉਜਾੜਾ ਫਿਰ ਆਪਣੀ ਅੱਖੀਂ ਦੇਖ ਰਹੇ ਹੋ, ਉਜਾੜਾ ਹੁੰਦਾ ਜਿਹੜਾ ਉਜਾੜਾ ਹੋ ਰਿਹਾ, ਅੱਖੀਂ ਦੇਖਦੇ। ਅੱਗੇ ਆ ਜਾਓ ਭਾਜੀ, ਆਵਾਜ਼ ਘੱਟ। ਹਾਂਜੀ।
ਹਾਂਜੀ ਭਾਜੀ, ਸਾਡੀ ਜ਼ਮੀਨ ਗਈ ਜੀ ਇਹ।
ਸਾਰਿਆਂ ਦੀ ਹੜ੍ਹ
ਸਾਲ ਕੁ ਪਹਿਲਾਂ ਸਵਾਰੀ ਸਾਰੀ ਇਹ, ਹੁਣ ਫੇਰ ਹੜ੍ਹ ਗਈ। ਪਹਿਲਾਂ ਵੀ 23 ਚ ਹੜ੍ਹਾਈ ਨਹੀਂ, ਫਿਰ ਅਸੀਂ ਸਵਾਰ ਕੇ ਕੁਛ ਯਾਨੀ ਕਿ ਠੀਕ ਕਰਕੇ ਜ਼ਮੀਨ ਇਹ ਬੂਟੇ ਲਾ ਦਿੱਤੇ ਸੀਗੇ ਜੀ। ਇਹ ਮਿਹਨਤ ਬਹੁਤ ਕੀਤੀ, ਹੁਣ ਫੇਰ ਹੜ੍ਹਾ ਦਿੱਤੇ ਜੀ, ਤੁਹਾਡੇ ਸਾਹਮਣੇ ਹੀ ਹੈ ਬਾਕੀ।
ਹਾਂਜੀ।
ਇਹ ਤਾਂ ਬਹੁਤ ਉਜਾੜਾ ਕੀਤਾ ਵੀ ਜੀ। ਜ਼ਮੀਨਾਂ ਸਾਡੀਆਂ ਸਾਰੀਆਂ ਹੜ੍ਹਾਤੀਆਂ ਜੀ। ਇਹ ਤਾਂ ਹੁਣ ਅਸੀਂ
ਮੁਆਵਜ਼ਾ ਵੀ ਮਿਲ ਜਾਂਦਾ ਹੁੰਦਾ ਫਿਰ ਸੈਂਟਰ ਜਾਂ ਸਰਕਾਰਾਂ ਜਿਹੜੀ ਵੀ ਹੋਵੇ?
ਫਿਲਹਾਲ ਹੁਣ ਤੱਕ ਤਾਂ ਕੋਈ ਮਿਲਿਆ ਨਹੀਂ ਹੈਗਾ ਜੀ।
23 ਦਾ ਮਿਲਿਆ ਸੀ ਭਾਜੀ? ਦੱਸਿਓ ਭਾਜੀ।
ਕੋਈ ਨਹੀਂ ਮਿਲਿਆ, 1 ਰੁਪਈਆ ਵੀ ਨਹੀਂ ਮਿਲਿਆ, ਕੋਈ ਗੱਲ ਨਹੀਂ ਮਿਲੀ।
ਕੋਈ ਆਇਆ ਨਹੀਂ ਜੀ ਇੱਥੇ।
ਕੋਈ ਆਸ ਹੈਗੀ ਹੈ?
ਨਹੀਂ, ਕੋਈ ਆਸ ਹੀ ਨਹੀਂ ਹੈਗੀ ਉਦਾਂ।
ਫਿਰ ਆਪੇ ਉੱਠਣਾ ਪੈਣਾ।
ਆਪੇ ਉੱਠਣਾ ਪੈਣਾ ਜੀ, ਵਾਹਿਗੁਰੂ ਦੀ ਕਿਰਪਾ ਨਾਲ ਹੀ।
ਹੁਣ ਵੀ ਵਾਹਿਗੁਰੂ ਕਿਰਪਾ ਨਾਲ ਹੈ। ਪਰ ਦੇਖ ਲਓ, ਹੱਸਦਾ ਚਿਹਰਾ ਜੀ ਅੱਜ ਵੀ। ਸਾਰਾ ਕਿੰਨਾ ਨੁਕਸਾਨ ਉਸ ਬੰਦੇ ਦਾ ਹੋਇਆ, ਚਿਹਰਾ ਅੱਜ ਵੀ ਹੱਸ ਰਿਹਾ। ਜਦ ਮਰਜ਼ੀ ਵੇਖ ਲਈਏ ਆ ਕੇ, ਹੱਸਦੇ ਹੀ ਰਹਿੰਦੇ, ਐਂ ਨਹੀਂ ਬਣ ਗਏ ਗੀਤ ਇਹ। ਠੀਕ ਹੈ ਨਾ? ਤਾਂ ਚਿਹਰਾ ਹੱਸਦਾ ਦੇਖ ਲਓ ਅੱਜ। ਤਾਂ ਹੈ ਡਰ ਮਨ 'ਚ ਜਾਂ ਕੋਈ ਭੈ ਹੈਗਾ ਜਾਂ ਕਦੇ ਹੈਗਾ ਨੁਕਸਾਨ ਹੋ ਗਿਆ, ਹਾਏ ਮਰ ਗਏ, ਨੁਕਸਾਨ ਹੋ ਗਿਆ?
ਨੁਕਸਾਨ ਕਾਹਦਾ ਜੀ, ਉੱਠ ਜਾਣਾ ਆਪਣੇ, ਕੋਈ ਮਿਹਨਤ ਕਰਕੇ ਫੇਰ ਉੱਠ ਜੂਗੇ ਕਿਤੇ, ਹੋਰ ਕਿਆ ਜੀ, ਕੰਮ ਕਰਕੇ।
ਹਾਂ, ਪਰਵਾਹ ਨਹੀਂ ਕੋਈ?
ਕੋਈ ਪਰਵਾਹ ਨਹੀਂ ਹੈਗੀ ਹੁਣ।
ਪੰਜਾਬ ਫਿਰ ਗਿਰ ਗਿਰ ਕੇ ਹੀ ਉੱਠਦਾ ਹੈ।
ਗਿਰ ਗਿਰ ਕੇ ਹੀ ਉੱਠਦਾ।
ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ। ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਇਹ ਹੱਸਦਾ ਵਸਦਾ ਪੰਜਾਬ ਹੈ, ਇਹਨੇ ਹੱਸੀ ਜਾਣਾ, ਹੱਸ ਹੱਸ ਕੇ ਫੇਰ ਉੱਠ ਜਾਣਾ, ਫੇਰ ਬਣਾ ਲੈਣੇ ਇਹ। ਪਰ ਮੈਂ ਫੇਰ ਇਹ ਕਹਿਣਾ ਚਾਹੁੰਦਾ ਬਾਈ ਜੀ, ਆਹ ਜਿਹੜੀ ਜ਼ਮੀਨ ਲੋਕੋ ਤੁਹਾਨੂੰ ਦਿਸ ਰਹੀ ਨਾ, ਜਿਹੜਾ ਵੀ ਸਾਡਾ ਟੀਵੀ ਦੇ ਉੱਤੇ ਦੇਖ ਰਿਹਾ ਤਸਵੀਰ ਨੂੰ, ਇਹ ਤਸਵੀਰ ਹੈ ਜਿਹੜੀ, ਇਹ ਦਰਿਆ ਦੀ ਨਹੀਂ ਹੈਗੀ, ਇਹ ਜ਼ਮੀਨ ਦੀ ਹੈ ਇਹਦੇ ਦੀ, ਜਿਹਦੇ ਉੱਤੇ ਦਰਿਆ ਚੱਲ ਰਿਹਾ। ਤੇ ਅੱਜ ਵੀ ਉਹ ਚਿਹਰਾ ਅੱਜ ਵੀ ਹੱਸ ਰਿਹਾ, ਹੱਸ ਹੱਸ ਕੇ ਦੁੱਖ ਝੱਲਦੇ, ਇਹ ਹੈ ਪੰਜਾਬ। ਅਰਦਾਸ ਆਪਾਂ ਕਰਦੇ ਹਾਂ ਸਰਕਾਰਾਂ ਨੂੰ, ਸਾਰੀਆਂ ਸਰਕਾਰਾਂ ਨੂੰ ਅਰਦਾਸ ਕਰਦੇ ਹਾਂ ਕਿ ਹੁਣ ਪੰਜਾਬ ਦੀ ਬਾਂਹ ਫੜਨ ਦਾ ਮੌਕਾ ਹੈ, ਹੁਣ ਪੰਜਾਬ ਦੀ ਬਾਂਹ ਫੜੋ। ਪੰਜਾਬ ਉਜਾੜੋ ਨਾ, ਪੰਜਾਬ ਨੂੰ ਵਸਣ ਦਿਓ, ਕਿਉਂਕਿ ਕਈ ਵਾਰ ਇਹ ਹੋ ਜਾਂਦਾ ਵੀ ਜਿਸ ਤਰ੍ਹਾਂ ਬਾਰ-ਬਾਰ ਤੰਗ ਕੀਤਾ ਜਾਵੇ ਨਾ, ਤਾਂ ਕੋਈ ਲਹਿਰ ਉੱਠ ਜਾਂਦੀ। ਇਸ ਤੋਂ ਪਹਿਲਾਂ ਕੋਈ ਲਹਿਰ ਉੱਠ ਜੇ, ਉਹ ਲਹਿਰ ਨੂੰ ਉੱਠਣ ਤੋਂ ਪਹਿਲਾਂ ਹੀ ਪੰਜਾਬ ਨੂੰ ਵਸ ਲੈਣ ਦਿਓ, ਪੰਜਾਬ ਨੂੰ ਪੰਜਾਬ ਬਣਿਆ ਰਹਿਣ ਦਿਓ। ਸਤਿ ਸ਼੍ਰੀ ਅਕਾਲ।
ਕਰ ਦਿਓ।
ਤੇ ਜਿਹੜਾ ਤੁਹਾਡਾ ਨੁਕਸਾਨ ਹੋਇਆ, ਜ਼ਿੰਮੇਵਾਰ ਕਿਹਨੂੰ ਮੰਨਦੇ?
ਇਹ ਜ਼ਿੰਮੇਵਾਰ ਮਾਈਨਿੰਗ ਕਰਕੇ, ਇਹ ਸਾਤੇ 5-7 ਕਿੱਲੇ ਥੱਲੇ ਨਾ ਮਾਈਨਿੰਗ ਹੋਈ ਬਹੁਤ।
ਹਾਂ ਜੀ।
ਜਦ ਇਹ ਪਾਣੀ ਮਾਈਨਿੰਗ ਵਾਲੇ ਟੋਇਆਂ 'ਚ ਡਿੱਗਿਆ ਤਾਂ ਪੁੱਠੀ ਢਾਹ ਲੱਗਦੀ ਆਈ ਇੱਧਰ ਨੂੰ ਜ਼ਮੀਨ ਨੂੰ।
ਅੱਛਾ ਜੀ।
ਤਾਂ ਉਹ ਜਿਹੜੀ ਸਾਡੀ ਜ਼ਮੀਨ ਹੈ ਸਾਰੀ ਉਹ ਮਾਈਨਿੰਗ ਵਾਲੇ ਟੋਇਆਂ 'ਚ ਜੇ ਗਈ। ਮਾਈਨਿੰਗ ਹੁਣ ਵੀ ਚੱਲਦੀ ਆ ਉੱਥੇ।
ਹੁਣ ਵੀ ਹੋਈ ਜਾਂਦੀ?
ਮਾਈਨਿੰਗ ਚੱਲੀ ਜਾਂਦੀ।
ਲੋਕੀ ਤਾਂ ਹੜ੍ਹੀ ਜਾਂਦੇ ਆ।
ਨਹੀਂ, ਮਾਈਨਿੰਗ ਨਹੀਂ ਬੰਦ ਹੁੰਦੀ ਹੈਗੀ ਜੀ।
ਹਾਂ।
ਮਾਈਨਿੰਗ ਫੇਰ ਹੋਈ ਜਾਣੀ।
ਹਾਂ।
ਉਹੀ ਟੋਇਆਂ ਵਿੱਚ ਮਾਲ ਸਾਡਾ ਜਾਏ, ਖੇਤਾਂ ਦਾ ਮਾਲ, ਪੱਥਰ ਜੋ ਵੀ ਹੈ, ਜਾ ਕੇ ਉੱਥੇ ਡਿੱਗਿਆ ਕਰਦਾ, ਉਹ ਤਾਂ ਖੁਸ਼ ਹੋਇਆ ਕਰਦੇ ਵੀ ਸਾਡੇ ਟੋਏ ਭਰ ਗਏ।
ਵੀ ਆਪਾਂ ਫੇਰ ਚੱਕੀਏ।
ਮਾਈਨਿੰਗ ਕਰਕੇ ਹੀ ਸਾਰਾ ਨੁਕਸਾਨ ਹੋਇਆ ਕਰਦਾ।
ਨਹੀਂ, ਤੁਸੀਂ ਫੇਰ ਲਿਆਉਂਗੇ ਮਿੱਟੀ ਇੱਥੇ, ਫੇਰ ਪਾਉਂਗੇ, ਉਹ ਫੇਰ ਹੜ੍ਹ ਆਇਆ, ਫੇਰ ਚੱਲ ਜਾਣੀ।
ਉਹ ਹੜ੍ਹੀ ਜਾਂਦੀ ਜੀ, ਹੁਣ ਕਿਆ ਕਰੀਏ? ਉਹ ਤਾਂ ਮਾਈਨਿੰਗ ਦਾ ਕੋਈ ਹੱਲ ਨਹੀਂ, ਬਥੇਰਾ ਕੋਸ਼ਿਸ਼ ਕਰ ਲਈ, ਇਹ ਵੀਡੀਓ ਪਾ, ਕੋਈ ਰੋਕ, ਵੀਡੀਓ ਬਣਾ ਹੁੰਦੀ, ਉਹ ਚੱਲੀ ਜਾਂਦਾ ਜੀ ਕੰਮ ਰਲ ਮਿਲ ਕੇ।
ਮਾਈਨਿੰਗ ਦਾ ਹੱਲ ਹੈ ਨਹੀਂ ਕੋਈ? ਪ੍ਰਸ਼ਾਸਨ ਉਧਰ ਨਹੀਂ ਦੇਖਦਾ ਜੇ ਤੁਸੀਂ ਟਰਾਲੀ ਚੱਕੋ?
ਜੇ ਅਸੀਂ ਆਪਣੇ ਘਰਾਂ ਨੂੰ ਇੱਕ ਟਰਾਲੀ ਲੈ ਕੇ ਜਾਣੀ ਨਾ ਆਪਣੇ ਖੇਤ ਵਿੱਚੋਂ ਰੇਤੇ ਦੀ, ਉਹ ਸਾਨੂੰ ਕੋਈ ਫੋਨ ਕਰਦਾ, ਜਦੇ ਆ ਕੇ ਪ੍ਰਸ਼ਾਸਨ ਰੋਕੂਗਾ, ਸਾਡੇ ਪਰ ਪਰਚੇ ਦਊਂਗੇ ਜੀ।
ਹਾਂ। ਅੱਛਾ।
ਸਾਡੇ ਪਰ ਅਸੀਂ ਇੱਕ ਟਰਾਲੀ ਨਹੀਂ ਕੱਢ ਸਕਦੇ।
ਆਹ ਕੋਈ ਰੋਕ ਟੋਕ ਨਹੀਂ ਹੈ।
ਉਹ ਮਾਈਨਿੰਗ ਹੁੰਦੀ ਹੈ ਉੱਥੇ ਜੀ, ਕ੍ਰੈਸ਼ਰ ਕਰਦੇ ਆ ਮਾਈਨਿੰਗ, ਹਰੇਕ ਵਾਰੀ ਕਰਦੇ ਮਾਈਨਿੰਗ।
ਅੱਛਾ ਜੀ।
ਉਹ ਨਹੀਂ ਰੁਕਦੀ।
ਅਸੀਂ ਪ੍ਰਸ਼ਾਸਨ ਨੂੰ ਬੁਲਾਈਦਾ ਰਾਤ ਨੂੰ, ਕੋਈ ਨਹੀਂ ਸੁਣਵਾਈ ਕਰਦੇ। ਮੈਂ ਖੁਦ 112 ਨੰਬਰ ਪਰ ਫੋਨ ਕੀਤੇ ਵੀ ਮਸ਼ੀਨ ਲੱਗੀ ਵੀ ਆਓ ਮੌਕੇ ਦੀ ਫੜਾਉਂਦੇ ਆ, ਕੋਈ ਨਹੀਂ ਪੁੱਛਦਾ ਭਾਜੀ ਇੱਥੇ। ਸਿਰਫ ਸਰਕਾਰ ਆਉਂਦਾ, ਪੁਲਿਸ ਵਾਲੇ ਆਉਂਦੇ, ਕੋਈ ਨਹੀਂ ਪੁੱਛਦਾ।
ਹੜ੍ਹ ਵਾਸਤੇ ਤੁਹਾਨੂੰ ਰੱਖਿਆ?
ਹੜ੍ਹ ਵਾਸਤੇ ਆ ਭਾਜੀ, ਆਹ 3 ਕਿੱਲੇ ਤੁਸੀਂ ਆਹ ਦੇਖਿਓ, ਉੱਥੇ ਜਾ ਵੀ ਨਹੀਂ ਸਕਦੇ 3 ਕਿੱਲੇ, ਉੱਥੇ ਬੋਰ ਵੀ ਹੜ੍ਹ ਗਿਆ ਸਾਡਾ। ਆਹ ਮੋਟਰ ਦਿਖਾਇਓ ਮਾੜੀ ਆ, ਮੋਟਰ ਬਚੀ ਵੀ। ਕਿੰਨੀ ਕੁ ਦੂਰ ਹੈ ਇੱਥੇ ਭਾਜੀ, ਇੱਕ ਦੋ ਹੜ੍ਹ ਆਣੇ, ਇਹ ਵੀ ਜਾਂਦੀ ਲੱਗੀ।
ਇਹ ਵੀ ਜ਼ਮੀਨ ਜਾਂਦੀ ਲੱਗੀ।
ਇੱਥੇ ਤਾਂ ਕੋਈ ਤਾਂ ਪੁੱਜਾ ਹੀ ਹੈ।
ਹਾਂਜੀ, ਹਾਂਜੀ, ਇਹ ਮੋਟਰ ਸਾਡੀ ਹੈ। ਉਹ 3 ਕਿੱਲੇ ਉੱਥੇ ਵਿੱਚੇ ਬੋਰ ਹੜ੍ਹ ਗਿਆ ਭਾਜੀ ਉਹ।
ਹਾਂ।
ਹੜ੍ਹ ਗਿਆ, ਜ਼ਮੀਨ ਜਿੱਦਾਂ ਪੱਧਰ ਯੋਗ ਵਾਹੀ ਵੀ ਜ਼ਮੀਨ ਤੀ ਉਹ।
ਮੇਨ ਕਾਰਨ ਮਾਈਨਿੰਗ ਹੈ।
ਮਾਈਨਿੰਗ ਹੈ ਭਾਜੀ, ਕੋਈ ਪ੍ਰਸ਼ਾਸਨ ਸਾਡੀ ਸਾਰ ਨਹੀਂ ਲੈਂਦਾ। ਅਸੀਂ ਖੁਦ ਫੋਨ ਵੀ ਕਰੀਦੇ, ਕੋਈ ਪੁੱਛਦਾ ਨਹੀਂ ਹੈਗਾ।
ਪ੍ਰਸ਼ਾਸਨ ਜੀ, ਹੜ੍ਹ ਤਾਂ ਇਹਨਾਂ ਨੂੰ ਮਾਰ ਹੀ ਰਹੇ, ਕਸਰ ਤੁਸੀਂ ਵੀ ਨਹੀਂ ਛੱਡਦੇ ਕੋਈ। ਆਹ ਮਾਈਨਿੰਗ ਜਿਹੜੀ ਹੈ, ਤੁਸੀਂ ਲਗਾਤਾਰ ਮਾਈਨਿੰਗਾਂ ਹੋ ਰਹੀਆਂ, ਤੁਸੀਂ ਕਿਉਂ ਨਹੀਂ ਠੱਲ੍ਹ ਪਾਉਂਦੇ ਜੀ ਇਹਨੂੰ? ਆਹ ਮਾਈਨਿੰਗ ਦੇ ਨਾਲ ਇਹਨਾਂ ਦਾ ਨੁਕਸਾਨ ਹੋ ਰਿਹਾ, ਸਿਰਫ ਮਾਈਨਿੰਗ ਦੇ ਨਾਲ। ਮਾਈਨਿੰਗ ਨੂੰ ਰੋਕੋ, ਹਰਸਾ ਬੇਲਾ ਜੇ ਬਚਾਉਣਾ ਹੈ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ, ਆਹ ਮਾਈਨਿੰਗ ਨੂੰ ਰੋਕ ਦਿਓ ਜੇ ਬਚਾਣੇ ਆ ਲੋਕ, ਠੀਕ ਹੈ? ਕਿਉਂਕਿ ਮਾਈਨਿੰਗ ਨਾ ਉਜਾੜ ਕੇ ਰੱਖਤੇ ਯਾਰ ਇਹ। ਉਹਨਾਂ ਦੇ ਤਾਂ ਕੋਠੀਆਂ ਘਰ ਬਣ ਗਏ, ਇਹਨਾਂ ਦੀ ਜ਼ਮੀਨ ਵੀ ਹੜ੍ਹ ਗਈ, ਇਹਨਾਂ ਕੋਲੇ ਰਿਹਾ ਕੀ ਆ? ਤੇ ਹੁਣ ਤੁਸੀਂ ਕੀ ਚਾਹੁੰਦੇ, ਮਰ ਜਾਣ ਲੈ ਲੋਕ, ਕੀ ਕਰਨੇ? ਤਾਂ ਤੁਹਾਨੂੰ ਬੇਨਤੀ ਆ ਬਈ, ਇਹਨਾਂ ਜੇ ਬਚਾਉਣਾ ਇਹਨਾਂ ਨੂੰ ਪ੍ਰਸ਼ਾਸਨ, ਤਾਂ ਮਾਈਨਿੰਗ ਬੰਦ ਕਰਾਓ ਇੱਥੇ ਹਰਸਾ ਬੇਲਾ ਦੀ। ਹਰਸਾ ਬੇਲੇ ਦੀ ਨਾਲ ਲੱਗਦੀ ਆ ਖੇੜਾ ਕਲਮੋਟ ਜਿੰਨੇ ਵੀ ਹੈਗੇ, ਅਗੰਮਪੁਰ, ਆ ਗਰਾ ਵੀ ਹੋ ਗਿਆ, ਜਿਹੜੇ ਜਿਹੜੇ ਹੈਗੇ ਪੁਆਇੰਟ, ਸਾਰਿਆਂ ਦੀ ਮਾਈਨਿੰਗ ਬੰਦ ਕਰਾਓ ਜੇ ਇਲਾਕਾ ਬਚਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।